ਨੁੱਕਰੀ ਬਛੇਰੀ ਦਿਖਾਉਣ ਲੱਗਿਆ ਮਿੱਤਰੋ ਤੁਹਾਨੂੰ। ਸੁਨੱਖੀ ਬਹੁਤ ਆ ਬਛੇਰੀ ਤੇ ਬਲੱਡ ਲਾਈਨ ਆ ਜਿਹੜੀ ਬਛੇਰੀ ਦੀ ਬਹੁਤ ਚੰਗੀ ਆ ਤੇ ਬਣਤਰਾਂ ਦੀ ਬਛੇਰੀ ਸੋਹਣੀ ਆ, ਲੰਬਾਈ ਆ ਪਿੱਠ ਪੁੜੇ ਦੀ ਤੇ ਅੰਗਾਂ ਪੈਰਾਂ ਦੀ ਸਾਫ਼ ਆ, ਕੰਨ ਕਨੌਤੀ ਦੀ ਸੋਹਣੀ ਆ ਤੇ ਚੰਗੀ ਬਛੇਰੀ ਆ। ਆਉਣ ਵਾਲੇ ਸਮੇਂ ਦੇ ਵਿੱਚ ਚੰਗੀ ਘੋੜੀ ਬਣਨਾ ਇਹਨੇ। ਜੇ ਕੋਈ ਮਿੱਤਰ ਪਿਆਰੇ ਨੇ ਘਰੇ ਸ਼ੌਂਕ ਵਜੋਂ ਬਛੇਰੀ ਪਾਲਣੀ ਆ ਨਾ, ਤਾਂ ਬਛੇਰੀ ਤੇ ਜ਼ਰੂਰ ਗੌਰ ਕਰਿਓ ਤੁਸੀਂ। ਮੂੰਹ ਮਾ ਚੈੱਕ ਕਰੋ ਬਛੇਰੀ ਦਾ, ਕੰਨ ਕਨੌਤੀ ਦੀ ਐਨ ਸੋਹਣੀ ਬਛੇਰੀ ਆ। ਐਂਡ ਤੱਕ ਵੀਡੀਓ ਨਾਲ ਬਣੇ ਰਹੋ, ਜਾਣਕਾਰੀ ਸਾਰੀ ਸਾਂਝੀ ਕਰਾਂਗੇ। ਜੇ ਕੋਈ ਸੱਜਣ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਵੀਡੀਓ ਦੇ ਅਖੀਰ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਇਹਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਈਏ ਮਿੱਤਰੋ। ਇਹ ਸੂਰਜ ਘੋੜੇ ਦੀ ਬੱਚੀ ਆ, ਅਰਜਨ ਰੌਲੀ ਵਾਲੇ ਘੋੜੇ ਦਾ ਬੱਚਾ ਗਾ ਸੂਰਜ, ਚੰਗੀ ਹਾਈਟ ਦਾ ਚੰਗਾ ਘੋੜਾ ਗਾ, ਉਸ ਘੋੜੇ ਦੀ ਇਹ ਬੱਚੀ ਆ। ਤੇ ਬਾਲ ਭੌਰੀਆਂ ਦੀ ਬੱਚੀ ਬਿਲਕੁਲ ਸਾਫ਼ ਆ ਤੇ ਸਪੌਟਲੈਸ ਆ। ਬਾਈ ਕਹਿੰਦਾ ਵੀ ਇੱਕ ਵੀ ਛਿਵਕਾ ਨਹੀਂ ਹੈਗਾ ਕੋਈ ਕਾਲਾ ਪਿੰਡੇ ਦੇ ਉੱਪਰ। ਤੇ ਕੰਨ ਕਨੌਤੀ ਦੀ ਐਨ ਦੁੱਖ ਤੋੜਦੀ ਆ, ਸੋਹਣੀ ਆ ਮੂੰਹ ਦੀ। ਤੇ ਲੰਬਾਈ ਚੈੱਕ ਕਰੋ, ਪਿੱਠ ਪੁੜਾ ਬਛੇਰੀ ਦਾ, ਅੰਗਾਂ ਪੈਰਾਂ ਦੀ ਹੈ ਨਾ, ਪੈਰ ਪੂਰ ਸੋਹਣਾ ਬਛੇਰੀ ਦਾ, ਚੰਗੀ ਬਛੇਰੀ ਆ। 6 ਮਹੀਨੇ ਉਮਰ ਆ ਬਛੇਰੀ ਦੀ ਦੋਸਤੋ ਤੇ ਬਾਲ ਭੌਰਿਆਂ ਦੀ ਓਕੇ ਆ। ਸੂਰਜ ਘੋੜੇ ਦੀ ਬੱਚੀ ਆ, ਮਾਂ ਇਹਦੀ ਚੰਗੀ ਹਾਈਟ ਦੀ ਆ। ਤੇ ਗੱਲਬਾਤ ਕਰ ਲਿਓ, ਮੁੰਡੇ ਦਾ ਨੰਬਰ ਆਪਾਂ ਸਕਰੀਨ ਤੇ ਦੇਤਾ। ਭਾਦੜੇ ਪਿੰਡ ਖੜੀ ਆ ਇਹ ਹਰਦੀਪ ਕੋਲੇ ਬਛੇਰੀ, ਸੋਹਣੀ ਸੁਨੱਖੀ ਬਛੇਰੀ ਆ ਮਿੱਤਰੋ। ਜੇ ਕੋਈ ਹੋਰ ਜਾਣਕਾਰੀ ਲੈਣੀ ਆ ਬਾਈ ਤੋਂ, ਨੰਬਰ ਸਕਰੀਨ ਦੇ ਉੱਪਰ ਆ, ਤੁਸੀਂ ਗੱਲਬਾਤ ਕਰ ਲਿਓ ਮੁੰਡੇ ਨਾਲ ਤੇ ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਤੇ ਬਛੇਰੀ ਆ ਜਿਹੜੀ ਇਹ ਖਰੀਦ ਸਕਦੇ ਹੋ ਤੁਸੀਂ। ਤੇ ਜੇ ਕੋਈ ਸੱਜਣ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਚੱਲੀ ਜਾ ਰਿਹਾ ਸਕਰੀਨ ਦੇ ਉੱਪਰ, ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।